ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ, ਸ਼ੇਰੋਂ ਤੋਂ 5 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਢੋਟੀਆਂ। ਹਰਜੀਤ ਵੀਰ ਦੇ ਕੋਲ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਨਗਾਂ ਦੀ ਗੱਲ ਕਰ ਲਈਏ ਤੇ ਤਕਰੀਬਨ 6 ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 4 ਨਗ ਸੂਏ ਸਵਾਏ ਤੇ 2 ਵਹਿੜਾ ਗੱਭਣ ਤਿਆਰੀ ਵਾਲੀਆਂ। ਇੱਕ ਮੱਝ ਦਿਖਾ ਦਾਂਗੇ ਸੂਈ ਸਵਾਈ ਹੈ, ਠੀਕ ਹੈ ਜੀ। ਤੇ ਜੇ ਪੰਜਾਂ ਵਹਿੜਾਂ ਦੀ ਗੱਲ ਕਰ ਲਈਏ ਤੇ ਇਹਨਾਂ ਦੇ ਵਿੱਚੋਂ ਤਕਰੀਬਨ 3 ਕੁ ਵਹਿੜਾਂ ਸੂਈਆਂ ਨੇ, 2 ਗੱਭਣ ਆ। ਤਰੀਕ ਤੁਸੀਂ ਅੱਜ ਨੋਟ ਕਰ ਲਓ 9 ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਆ ਕੀ ਡਿਟੇਲ ਆ, ਕਿੰਨਾ ਕਿੰਨਾ ਦੁੱਧ ਇਹਨਾਂ ਪਸ਼ੂਆਂ ਦੇ ਥੱਲੇ ਤੇ ਕੀ ਰੇਟ ਮੁੱਲ ਰਹੂਗਾ। ਸਭ ਤੋਂ ਪਹਿਲਾਂ ਹਰਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਠੀਕ ਠਾਕ ਮਹਾਰਾਜ, ਹੋਰ ਠੀਕ ਠਾਕ?
ਕਿਰਪਾ ਗੁਰੂ ਮਹਾਰਾਜ ਦੇ। ਰਾਜ ਸੰਧੂ ਚੈਨਲ ਦੇਖ ਰਿਹਾ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਰਜੀਤ ਵੀਰੇ, ਅੱਜ ਟੋਟਲ 6 ਨਗ ਹੈਗੇ ਆ ਵਿਕਾਊ।
ਜੀ, ਆਪਣੇ ਕੋਲ 5 ਗਾਵਾਂ ਤੇ ਇੱਕ ਮੱਝ ਅੱਜ।
ਤੇ ਗਾਵਾਂ ਦੇ ਵਿੱਚੋਂ 3 ਸੂਈਆਂ, 2 ਗੱਭਣ ਫਿਰ ਆ ਗਈਆਂ।
ਦੋ ਗੱਭਣਾਂ, ਹਾਂਜੀ ਜੀ।
ਇੱਕ ਮੱਝ ਉਹ ਵੀ ਸੂਈ ਆ।
ਉਹ ਵੀ ਸੂਈ ਸਵਾਈ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਤਕਰੀਬਨ ਵੈਸੇ ਕੇ ਮੌਕੇ ਤੇ ਹੁਣ ਭਾਅ ਪੜਤਾ ਫਿਰ ਬਿਲਕੁਲ ਜਾਇਜ਼ ਜੀ।
ਬਿਲਕੁਲ ਜਾਇਜ਼ ਹੀ ਹੈ ਜੀ, ਆਪਾਂ ਉੱਥੋਂ ਹੀ ਵੀਡੀਓ ਪਾਈ ਆ, ਪਤਾ ਨੀ ਲੱਗਾ ਕਦੋਂ ਚੱਲ ਗਈਆਂ।
ਬੁਰਜ ਦੇਵਾ ਸਿੰਘ ਤੋਂ ਵੀ।
ਲੱਭੀਆਂ ਨਹੀਂ ਜੀ ਤਿੰਨ।
ਬਹੁਤੇ ਭਰਾ ਆਂਦੇ ਵੀ ਬੁਰਜ ਦੇਵਾ ਸਿੰਘ ਵੀ ਤੁਰਿਆ ਫਿਰਦਾ ਹਰਜੀਤ ਤੇ ਢੋਟੀਆਂ ਵੀ ਆ। ਮੈਂ ਕਿਹਾ ਵੀ ਦੋ ਥਾਵਾਂ ਤੇ ਫਿਰ ਉਹ ਜਿਵੇਂ ਨਾ ਬ੍ਰਾਂਚਾਂ ਹੁਣ ਫਿਰ ਹੈ।
ਬਾਈ ਇਦਾਂ ਹੀ ਆ ਜੀ ਵੀਰ ਜੀ। ਬ੍ਰਾਂਚਾਂ ਖੋਲੀਆਂ ਵੱਖਰੀ ਵੱਖਰੀਆਂ, ਮੈਕਡੋਨਲਡ ਵਾਲਾ ਕੰਮ ਹੀ ਆ ਤੇ ਫਰੈਂਚਾਈਜ਼ੀ ਵੰਡ ਰਹੇ ਆ।
ਹਜੇ ਤਾਂ ਹਰਜੀਤਾਂ ਦਾ ਵੀ ਫਿਰ ਹਜੇ ਤਾਂ ਕਹਿੰਦਾ ਰਈਏ ਵਾਲ ਵੀ ਠਾਰ ਬਣਾਉਣੀ ਆ ਤੇ ਹੈ।
ਆ ਉੱਥੋਂ ਲਿਆਉਣੀਆਂ ਔਖੀਆਂ, ਇਹਨਾਂ ਕੋਲ ਉਧਰੋਂ ਆ ਜਾਂਦੀਆਂ ਉਦੋਂ ਉੱਥੇ ਜੇ।
ਇਹਨਾਂ ਕਿਰਾਇਆ ਭਾੜਾ ਉੱਤੇ ਚੜ ਜਾਂਦਾ ਵਾ ਉੱਥੇ ਤੇ ਹੋਰ ਜ਼ਿਆਦਾ।
ਹਾਂ, ਉੱਥੇ ਬਣ ਗਈ ਗੱਲ ਆਪਣੀ ਤੇ ਉੱਥੇ ਵੀ ਕਰਾਇਆ ਕਰਾਂਗੇ।
ਚਲੋ ਇਸੇ ਤਰ੍ਹਾਂ ਹੀ ਆ ਜੀ।
ਹਾਂਜੀ ਹਾਂਜੀ
ਹਰਜੀਤ ਸਟਾਰਟ ਕਰ ਲਾ ਵੀਰ, ਸ਼ੁਰੂਆਤ ਇਸੇ ਵੈੜ ਤੋਂ ਕਰ ਲਈਏ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ।
ਕਿੰਨਵਾਂ ਸੂਆ ਵੀਰੇ ਵੈੜ ਸੂਈ ਆਪਣੇ ਕੋਲ?
ਸੰਧੂ ਸਾਹਿਬ ਦੂਜਾ ਸੂਆ ਸੂਈ ਆ ਤੇ ਹਾਈਟ ਪਾ ਖਲੋ, ਤੁਸੀਂ ਹਿਸਾਬ ਲਾ ਕੇ ਵੇਖ ਲਓ ਵੀ ਕਿੱਥੇ ਆਉਂਦੀ ਕਰਮ ਵਾਲੀ ਹੈ।
ਠੀਕ ਆ ਜੀ। ਤੇ ਪੂਰੀਆਂ ਵੱਡੀਆਂ ਵੈੜਾਂ ਚ ਹੀ ਆ।
ਪੂਰੀਆਂ ਫੁੱਲ ਵੱਡੀਆਂ ਵਹਿੜਾਂ ਦੇ ਵਿੱਚ ਆ।
ਹਾਂ,
ਤੇ ਸੰਧੂ ਸਾਹਿਬ ਇਹਦੇ ਮਗਰ ਆ ਵੱਛੀ, ਕੋਈ 10 ਦੀ ਗਿਣ ਲਈ, ਕੋਈ 12 ਦੀ ਗਿਣ ਲਈ, ਕੋਈ 15 ਦੀ ਗਿਣ ਲਈ।
ਮਗਰ ਵੱਛੀ ਆ। ਹਾਂਜੀ ਹਾਂ, ਲਓ ਜੀ, HF breed ਦੇ ਵਿੱਚ ਮਗਰ ਵੱਛੀ ਹੈ ਜੀ।
ਵੱਛੀ ਬਹੁਤ ਸੋਹਣੀ, ਬਹੁਤ ਵਧੀਆ ਪਿਓਰ ਆ ਟੀਕੇ ਦੀ ਆ। ਹਾਂ ਹਾਂਜੀ।
ਤੇ ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਲਿਓ, ਦੂਜਾ ਸੂਆ ਇਹਦਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਕੱਦ ਵੱਡਾ, ਦਿਨ ਕਿੰਨੇ ਹੋ ਗਏ ਸੂਈ ਨੂੰ?
ਬਾਕੀ ਸੰਧੂ ਸਾਹਿਬ ਹਾਂਜੀ, ਇਹਨੂੰ 15 ਦੇ ਥੱਲੇ ਥੱਲੇ ਆ, 15 ਮੰਨ ਸਕਦਾ ਵੀਰ ਭਰਾ ਕੋਈ।
ਦਿਨ ਕਿੰਨੇ ਹੋ ਗਏ? 15 ਕੁ ਦਿਨ।
ਹਾਂਜੀ ਹਾਂਜੀ।
ਤੇ ਇਸ ਵਕਤ ਦੁੱਧ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਜੇ ਤੇ ਲੀਟਰਾਂ ਦੀ ਗੱਲ ਕਰੀਏ ਫਿਰ 23 ਲੀਟਰ ਦੁੱਧ ਰੈਡੀ ਆ।
ਹਾਂ, ਅੱਛਾ ਜੀ, ਹਾਂਜੀ
ਠੀਕ ਹੈ ਜੀ। 21 22 ਦੀ ਆਪਣੀ ਗਰੰਟੀ ਹੋਊਗੀ ਜੇ ਕੋਈ ਆਨਲਾਈਨ ਵੀਰ ਮੰਗਾਉਂਦਾ ਤੇ 20 ਤੋਂ ਪਲੱਸ ਪਲੱਸ ਹੀ ਹੈ ਜੀ।
ਠੀਕ ਹੈ ਜੀ। ਮਤਲਬ ਕਿ 20 ਤੋਂ ਪਲੱਸ ਪਲੱਸ ਹੀ ਇਹ ਕੰਮ।
ਜੇ ਇਹ ਆਪਾਂ ਵੇਖੀ ਜਾਵੇ ਝੱਗ ਵਾਲਾ ਕੰਮ ਆ ਤੇ ਫਿਰ 30 ਦਾ ਵਿਖਾਵਾ ਹੀ ਹੈ।
ਹਾਂ ਹਾਂ ਠੀਕ ਆ,
15 ਦੀ ਬਾਲਟੀ ਹੋਵੇ ਤੇ 15 ਦੀ ਬਾਲਟੀ ਹੋਵੇ, ਲੀਟਰ ਵਾਲਾ 23 ਲੀਟਰ ਆਪਾਂ ਚੋਣ ਡਏ ਆ, 20 ਤੋਂ ਪਲੱਸ ਦੀ ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਆ, ਠੀਕ ਆ। ਲਓ ਖੋਲ ਕੇ ਹਰਜੀਤ ਦਿਖਾ ਦਈਏ, ਲਓ ਖੋਲ ਕੇ ਤੋਰੋ ਜੀ। ਲਓ ਵੀ 21 22 21 22 ਦੀ ਤਸੱਲੀ ਤੇ ਕੋਈ ਭਰਾ ਸੌਦਾ ਕਰ ਲਵੇ, ਇੱਥੇ ਆਣ ਕੇ ਚੋ ਚਵਾ ਕੇ ਵੇਖਣੀ ਆ, ਇੱਥੇ ਆਣ ਕੇ ਚੋਲੇ, ਠੀਕ ਆ ਜੀ। ਤੇ ਕੱਦ ਵੱਡਾ, ਮਗਰ ਵੱਛੀ ਆ। ਤੇ ਦੂਜਾ ਸੂਆ ਕੋਈ ਭਰਾ ਦੀ ਸਮਝਣਾ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਪੂਰੇ ਕੱਦ ਬੁੱਤ ਦੇ ਵਿੱਚ ਆ, ਵੱਡੀ ਆ। ਤੇ ਧਾਰ ਧੂਰ ਐਨ ਚਵਾਈ ਚੁਈ ਤੇ ਪੋਲੀ ਵਧੀਆ।
ਸੰਧੂ ਸਾਹਿਬ ਗਾਲੇ ਨਾਲ ਗਾੜ ਲਾ, ਮਗਲੇ ਮਗਲਾ ਭੂਲ ਛੱਟਾ ਕੋਈ ਨਹੀਂ, ਧਾਰ ਬਰਾਬਰ।
ਚਲੋ ਜੀ, ਹਾਂ ਐਨੂੰ ਤੋਰ ਲਿਆ ਜੀ, ਐਨੂੰ ਆਹ ਬਾਹਰ ਮਾੜੀ ਕੱਢ ਲਓ। ਉਹ ਭਾਈ ਵੀਰੇ ਮੋਟਰਸਾਈਕਲ ਮਾੜਾ ਪਾਸੇ ਕਰ ਦਿਓ।
ਲਓ ਜੀ, ਠੀਕ ਆ ਜੀ। ਸੋ ਫੁੱਲ ਹਾਈਟ, ਫੁੱਲ ਕੱਦ ਕਾਠ। ਮੋੜ ਲਿਓ ਵੀਰੇ। ਹਾਂ। ਹਰਜੀਤ, ਕੀ ਡਿਮਾਂਡ ਵੀਰੇ ਕਰਦਾ ਹੈ? ਕਿੰਨੇ ਦੀ ਦੇ ਦਈਏ ਅੱਜ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਇਹੋ ਜਿਹੀਆਂ ਵਹਿੜਾਂ ਲੱਖ ਲੱਖ ਦੀਆਂ ਵਿਕੀ ਜਾਂਦੀਆਂ।
ਹਾਂਜੀ।
ਠੀਕ ਹੈ ਜੀ, ਆਪਣੇ ਭਾਅ ਪੜਤੇ ਜਾਇਜ਼ ਹੁੰਦੇ ਆ।
ਹਾਂ।
ਤੇ ਚਲੋ ਤੁਰੇ ਆਈਦਾ ਟਾਈਮ ਨਾਲ ਹੀ।
ਨਾ।
ਇਹਦਾ ਮੁੱਲ ਆਪਾਂ 80,000 ਕਰਦੇ ਆ।
ਆਹ।
75 ਚੋਂ ਮਾਣ ਤਾਣ, 72 ਦੀ ਹਾਂ ਨਾ। ਹੋਰ ਛੋੜ ਛੱਪੇ ਕਰ ਦਾਂਗੇ।
72 ਦੀ, 72 ਚੋਂ ਵੀ ਹੋ ਜੂ ਛੋਟ ਛੱਪ।
72 ਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਆ।
ਹਾਂਜੀ।
ਲਓ ਵੀ, 72,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਣ ਤਾਨ ਹੋ ਜਾਊਗਾ। ਬਾਕੀ ਚੱਡਾ ਵੇਖੋ ਜੀ, ਬਹੁਤ ਵਧੀਆ ਪੱਥਰ ਵਰਗਾ ਲੇਵਾ, ਠੀਕ ਆ ਜੀ, ਐਨ ਫਿਕਸ ਪੱਟਾਂ ਦੇ ਸੰਨ ਦੇ ਵਿਚਕਾਰ, ਖੁੱਚਾਂ ਤੋਂ ਉੱਪਰ। ਇੱਧਰ ਸੈਕਿੰਡ ਨੰਬਰ ਤੇ ਹਰਜੀਤ, ਇਹ ਵੈੜ ਦੀ ਕੀ ਡਿਟੇਲ ਆ?
ਸੰਧੂ ਸਾਹਿਬ, ਦੂਜਾ ਸੂਆ ਸੂਣ ਵਾਲੀ ਕਰਮਾਂ ਵਾਲੀ।
ਹਾਂਜੀ।
ਤੇ ਅਰੇ ਦਿਨ ਦੁਨ ਕੱਢਦੀ ਆ।
ਹਾਂ।
ਢਿੱਲਾਂ ਢੁੱਲਾਂ ਹੈਗੀਆਂ ਬਹੁਤ।
ਹਾਂ, ਬਹੁਤ ਬਹੁਤ।
ਵੇਖੋ ਕੀ ਬਣ ਡਿਆ। ਤੇ ਪਤਾ ਹੀ ਕੋਈ ਨਹੀਂ ਇਹਨੂੰ ਵੀ ਲੱਤ ਛੱਡ ਕੀ ਹੁੰਦੀ ਆ।
ਆਹ ਦੇਖੋ ਜੀ।
ਐ ਠੰਡੀ ਧੀਰੀ।
ਲਓ ਵੀ, ਠੀਕ ਆ ਜੀ। ਸੋ ਬੁੱਕਲ ਜੀ ਸੌਣ ਵਾਲੀ ਗੱਲਬਾਤ ਆ ਵੀ ਬਿਲਕੁਲ ਠੰਡੀ ਧੀਰੀ, ਨਿੱਘੇ ਨੇਚਰ ਦੀ, ਸੁਭਾਅ ਦੀ।
ਆ
ਤੇ ਦੂਜਾ ਸੂਆ ਹਨਾ, ਜਰਸੀ ਕ੍ਰਾਸ ਚ ਹੀ ਆ ਗਈ ਆ।
ਦੂਜਾ ਸੂਆ ਜੀ, ਜਰਸੀ ਕ੍ਰਾਸ ਦੇ ਵਿੱਚ। ਬਾਕੀ ਸੰਧੂ ਸਾਹਿਬ, ਗਰਮੀਆਂ ਦੀ ਇਹ ਤੋਹਫੇ ਆ।
ਲਓ ਵੀ, ਸੋ ਗਰਮੀ ਵੀ ਆ ਗਈ ਹੈ ਦੋਸਤੋ ਤੇ ਵਹਿੜਾਂ ਵੀ ਆ ਗਈਆਂ, ਠੀਕ ਆ।
ਅਜੇ ਕਰਮਾਂ ਵਾਲੀ ਫੁੱਟ ਹੀ ਗਾਂਹ ਜਲਦੀ ਯਾਰ, 2 ਫੁੱਟ ਗਾਂਹ ਮਿਸਣਾ ਪਛਾਣ ਆਊਗੀ ਇਹ।
ਆ ਢਿੱਲ ਢੁੱਲ ਬੜੀ ਹੱਲੇ ਵਿੱਚ, ਕਰੋ ਚੈੱਕ ਜੀ।
ਬਹੁਤ ਜ਼ਿਆਦੀ, ਬਹੁਤ ਜੀ,
ਬਾਕੀ ਚੱਡੇ ਚੁੱਡੇ ਦੀ ਹਰਜੀਤ ਬੜੀ ਸਾਫ ਸੁਥਰੀ ਆ, ਕੋਈ ਫੋੜ ਚਾਕ ਨਹੀਂ
ਬਹੁਤ ਸੰਧੂ ਸਾਹਿਬ ਐ ਕੋਈ ਫੋੜ ਛਾਂਗ ਨਹੀਂ ਆ।
ਆ। ਚਾਰ ਹੀ ਥਣ ਆ।
ਬਾਕੀ ਬਾਈ ਦਾ ਬਾਈ ਬਰਾਬਰ ਹੈ, ਪੂਰੀ ਆਉਣ ਡਈ ਆ।
ਹਾਂ
ਇਹਨੂੰ ਕਹਿੰਦੇ ਜਿੰਨੀ ਨਿੱਕੀ ਓਨੀ ਤਿੱਖੀ।
ਬਿਲਕੁਲ। ਲਓ ਵੀ, ਵੱਛੀ ਚੈੱਕ ਕਰੋ, ਬਾਕੀ ਹੈ ਧੀਰਾਪਣ ਬਹੁਤ ਆ, ਠੰਡੀ ਧੀਰੀ ਸੀਲ ਸਲਾ।
ਐ ਬਹੁਤ ਜ਼ਿਆਦੀ ਇੱਥੋਂ ਸ਼ੁਰੂ ਹੁੰਦੀ ਆ ਤੇ ਕਿੱਥੇ ਜਾਣ ਦੀ ਕਰਮਾਂ ਵਾਲੀ, ਕੋਈ ਇਹਨੂੰ ਕਿਸੇ ਤਰ੍ਹਾਂ ਦਾ ਕੋਈ ਹੈ ਹੀ ਨਹੀਂ।
ਹਾਂ ਲਓ ਜੀ, ਆ ਨੋਕ ਵਾਲਾ ਥਣ, ਕਲਮੀ ਥਣ, ਠੀਕ ਆ ਜੀ। ਬਹੁਤ ਸੋਹਣੀ ਸਪੇਸ ਆਪਸੀ ਥਣਾਂ ਦੀ, ਠੀਕ ਆ ਜੀ। ਚੱਡੇ ਲੇਵੇ ਦੀ ਬੜੀ ਸਾਫ਼ ਤੇ ਜਰਸੀ ਕ੍ਰਾਸ। ਇਹ ਕਿੰਨੇ ਦੀ ਹਰਜੀਤ ਦੇ ਰਹੇ ਆ ਅੱਜ ਵੀਰ?
ਸੰਧੂ ਸਾਹਿਬ, ਇਹਦਾ ਕੀ ਕਹਿੰਦੇ ਆ, ਜਿਵੇਂ ਸਹਿਣਸ਼ੀਲਤਾ ਵਿਕਣੀ ਆ ਤੇ ਦੁੱਧ ਵੀ ਕਰਮਾਂ ਵਾਲੀ ਚਲੋ ਜ਼ਿਆਦਾ ਆਪਾਂ ਨਹੀਂ ਆਂਦੇ ਕਿ 15 ਤੋਂ ਪਲੱਸ ਚੱਲੂਗੀ, 16 ਦੇ ਜੇ 17 ਦੇ ਜੇ, ਕੋਈ ਸੇਵਾ ਵੀਰ ਭਰਦੀ, ਆਪਾਂ ਇਸ ਚੀਜ਼ ਨੂੰ ਆਪਾਂ ਮਾਇਨੇ ਨਹੀਂ ਰੱਖਦੇ, ਆਪਾਂ ਨਾ ਕਹਿੰਦੇ ਹੀ ਆ।
ਆ ਹੂੰ ਹੂੰ ਜੀ,
ਠੀਕ ਹੈ ਜੀ। ਇਹ ਸੰਧੂ ਸਾਹਿਬ ਇਹੋ ਵੇਲੇ ਆਪਾਂ ਦੇ ਦਾਂਗੇ 50,000 ਚੋਂ ਛੋਟ ਛੱਪਾ ਸਿੱਧਾ।
50 ਚੋਂ,
ਹਾਂ, ਕਿਉਂਕਿ ਇਹ ਮੁੱਲ ਕਰਨ ਨੂੰ ਭਾਵੇਂ 60 ਕਰ ਲਈਏ, 55 ਕਰ ਲਈਏ, 50,000 ਛੋਟ ਛੱਪਾ ਕਰ ਦਾਂਗੇ।
ਠੀਕ ਆ। ਤੇ ਹਰਜੀਤ ਮਾੜਾ ਪਰਾਂ ਨੂੰ ਹਲਾਈ ਵੀਰੇ। ਲਓ ਵੀ, 50,000 ਦੇ ਵਿੱਚੋਂ ਛੋੜ ਛੱਪਾ ਜੀ। ਆਹ ਦੇਖੋ,
ਬਾਕੀ ਬਹੁਤ ਸੋਹਣਾ ਥਣ ਲੱਗਾ ਕਰਮਾਂ ਵਾਲੀ ਨੂੰ।
ਕਰੋ ਚੈੱਕ, ਠੀਕ ਆ ਜੀ। ਆਹ ਗੈਪ ਸਪੇਸ ਕਰ ਲਓ ਚੈੱਕ, ਠੀਕ ਆ ਜੀ। ਤੇ ਤਿਆਰੀ ਦੇ ਉੱਤੇ ਹੀ ਆ, ਲੈ ਜੇ ਕਰਮਾਂ ਵਾਲੀ ਜਿੰਨੇ ਵੀ ਦਿਨ ਲੈ ਜੇ, 4 ਲੈ ਜੇ, 3 ਲੈ ਜੇ, ਉਨੀ ਥੱਲੇ ਬਣ ਜੂਗੀ ਹੋਰ। ਤੇ ਬਹੁਤ ਖੂਬਸੂਰਤ ਲੇਵਾ, ਟਿਕਾਣੇ ਤੇ ਚੱਡਾ, ਠੀਕ ਆ ਜੀ। ਇੱਧਰ ਅੱਗੇ ਤੀਜੇ ਨੰਬਰ ਤੇ ਹਰਜੀਤ ਇਹਦੀ ਆਪਾਂ ਗੱਲ ਕਰੀਏ, ਇੱਕ ਆਪਣੇ ਕੋਲ ਇਹ ਬਦਾਮੀ ਰੰਗ ਦੇ ਵਿੱਚ ਆ ਗਈ ਹੈ।
ਸੰਧੂ ਸਾਹਿਬ, ਇਹ ਜਰਸੀ ਲਾ ਲਓ ਕੋਈ ਸਾਹੀਵਾਲ ਵਾਲੇ, ਇਹਦੇ ਮਗਰ ਜੋ ਬੱਚਾ ਤੇ ਸੂਈ ਨੂੰ ਅੱਜ ਕੋਈ 10-12 ਦਿਨ ਲਾਲ ਰੰਗ ਦਾ ਬੱਚਾ ਵਾ, 10-12 ਦਿਨ ਸੂਈ ਆ।
ਹਾਂਜੀ। ਆਹ ਠੀਕ ਆ ਜੀ।
ਦੁੱਧ ਥੱਲੇ ਨੈਟ ਜਿਹੜਾ ਵੀਰ ਭਰਾ ਨੇ ਕਿਸੇ ਚੋ ਲੈਣਾ 12 ਲੀਟਰ ਆ, ਵਿਖਾਵਾ 14 ਲੀਟਰ ਦਾ ਵਾ, 12 ਤੋਂ 13 ਦੇ ਵਿੱਚ ਦੁੱਧ ਹੋਊਗਾ ਇਹਦਾ
10 12 ਦਿਨਾਂ ਦੀ ਹਾਂ ਹੈ ਮਗਰ ਦੂਜਾ ਬਾਕੀ ਦੁੱਧ 12 13 ਹੀ ਆ, ਵੱਛਾ ਮਗਰ ਆ।
12-13। ਬੱਚਾ ਮਗਰ ਠੰਡੀ ਧੀ ਦਾ ਵਾ, ਵੰਗਾ ਪਾਉਣ ਤੋਂ ਬਿਨਾਂ ਚੋਈਦੀ ਹੈ ਜੀ।
ਠੀਕ ਹੈ ਜੀ,
ਵੰਗਾ ਪਾਉਣਾ ਨਹੀਂ ਪਾਉਣਾ ਅਗਲੇ ਦੀ ਇੱਛਾ ਵਾ, ਆਪਾਂ ਵੰਗਾ ਨਹੀਂ ਪਾਉਂਦੇ।
ਠੀਕ ਹੈ। ਲਓ ਵੀ ਵੰਗਾ ਰੱਸੀ ਪਾਉਣੀ ਹੈ ਕਿਸੇ ਭਰਾ ਦੀ ਆਪਦੀ ਇੱਛਾ ਵਾ। 12 13 ਦਿਨਾਂ ਦੀ ਸੂਈ ਤੇ 12 ਕਿਲੋ ਦੁੱਧ ਤੇ ਸੌਦਾ ਮੇਰਾ ਭਰਾ ਕੋਈ ਕਰ ਲੇ। ਵਜਨ ਲੋਡ ਤੁਸੀਂ ਚੈੱਕ ਕਰ ਲਓ, ਖਾਂਦੀ ਪੀਂਦੀ ਪੂਰਾ ਹੈ, ਚਾਰੂ ਆ, ਠੀਕ ਹੈ ਜੀ। ਤੇ ਰੰਗ ਬਦਾਮੀ ਆ, ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਆ। ਥਣ ਤਕਰੀਬਨ ਵਿਰਲ ਦੇ ਵਿੱਚ ਆ, ਠੀਕ ਹੈ ਜੀ। ਬਾਕੀ ਹੱਥੀ ਮੁੱਠੀ ਦੇ ਵਿੱਚ ਆਉਣ ਵਾਲਾ ਥਣ ਆ। ਤੇ ਸੀਲ ਸਾਊ ਆਪਾਂ ਤੁਹਾਨੂੰ ਪ੍ਰੋਪਰ ਜਿਹੜਾ ਹੱਥ ਹੁੱਥ ਫੇਰ ਕੇ ਤਸੱਲੀ। ਹਰਜੀਤ ਕੋਈ ਜੂੜ ਜਾੜ ਪਾ ਲਈਦਾ ਕਿ ਲੋੜ ਨਹੀਂ?
ਮਰਜ਼ੀ ਸੰਧੂ ਸਾਹਿਬ, ਉਦਾਂ ਕਰਮ ਵਾਲੀ ਹਿਲਦੀ ਨਹੀਂ ਆ।
ਅੱਛਾ ਅੱਛਾ, ਹਾਂਜੀ
ਇਹ ਜਿੱਥੋਂ ਆਪਾਂ ਲਿਆਂਦੀ ਆ ਨਾ, ਉਹ ਬਜ਼ੁਰਗ ਜੋੜਾ ਸੀ ਤੇ ਉਹ ਵਿਚਾਰੇ ਤੁਹਾਨੂੰ ਪਤਾ ਵੀ ਬਜ਼ੁਰਗ ਬੰਦਾ ਜਿਹੜਾ ਬਹਿਣ ਦਾ ਗੋਡਿਆਂ ਦੀ ਪ੍ਰੋਬਲਮ ਆ ਜਾਂਦੀ ਆ, ਬਹਿੰਦੇ ਵੀ ਵਿਚਾਰੇ ਨਾ ਫੱਟੀ ਲੈ ਗਏ।
ਹਾਂਜੀ। ਆ
ਤੁਸੀਂ ਹਿਸਾਬ ਲਾ ਲਓ ਵੀ ਫੱਟੀ ਲੈ ਕੇ ਚੋਂਦੇ ਰਹੇ ਤਾਂ ਵੀ ਕਰਮ ਵਾਲੀ ਕੋਈ ਲੱਤ ਛਾਲ ਵਾਲਾ ਕੰਮ ਨਹੀਂ,
ਵੀ ਫੱਟੀ ਤੋਂ ਡੰਗਰ ਤੇ ਥੱਲੇ ਆਪਾਂ ਡਾਹ ਸਕਦੇ ਵੀ ਜਿਹਨੇ ਹਿੱਲਣਾ ਨਹੀਂ, ਤੇ ਜਿਹਨੇ ਆਪ ਵੀ ਹਿੱਲ ਕੇ ਪਾਸੇ ਬੜਾ ਫੱਟੀ ਵੀ ਚੱਕਣੀ ਨਾਲ ਤੇ ਤੈਨੂੰ ਪਤਾ ਫਿਰ ਉਹ।
ਜਿਹਨੇ ਹਿੱਲਣਾ ਨਹੀਂ। ਹਾਂ ਹਾਂਜੀ, ਬਾਕੀ ਇਹਦੀ ਨਾ ਆਪਾਂ ਆਪਣਾ ਦੋ ਚਵਾਈਆਂ ਕੀਤੀਆਂ ਉਹਨਾਂ ਦੇ ਘਰੇ ਤੇ ਉਹਦੀ ਆਪਾਂ ਵੀਡੀਓ ਵੀਰ ਨੇ ਆਪਾਂ ਨੂੰ ਬਣਾ ਕੇ ਸੈਂਡ ਕੀਤੀ, ਜਿਹੜਾ ਆਪਣਾ ਸੱਜਣ ਆ ਵੀਰ ਆਪਾਂ ਡੰਗਰ ਭੇਜਦਾ ਵਾ, ਦੋ ਟਾਈਮ ਉਹ ਮਤਲਬ ਚਵਾਈ ਕਰਵਾ ਕੇ ਫੇਰ ਡੰਗਰ ਭੇਜਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੀ ਵੀਡੀਓ ਆਪਣੇ ਕੋਲ ਬਣੀ ਹੈਗੀ, ਜੇ ਕੋਈ ਵੀਰ ਭਰਾ ਸੌਦਾ ਕਰਦਾ ਤੇ ਆਪਾਂ ਉਹਨੂੰ ਆਨਲਾਈਨ ਪਾ ਸਕਦੇ ਆ, ਵਿਖਾ ਸਕਦੇ ਆ ਵੀ ਲਓ ਵੀ ਫੱਟੀ ਦੇ ਬਜ਼ੁਰਗ ਨੇ ਚੋਈ ਆ ਤੇ ਫੱਟੀ ਨੇ ਉੱਠਿਆ।
ਹਾਂ ਚਲੋ ਚੰਗੀ ਗੱਲ ਆ।
ਹਾਂਜੀ
ਇਹ ਆਪਾਂ ਹੁਣ ਕਿੰਨੇ ਦੀ ਦੇ ਰਹੇ ਆ ਆਪਦੇ ਕਿੱਲੇ ਤੋਂ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਜੋ ਮਰਜ਼ੀ ਕਰੀ ਜਾਈਏ 42,000 ਤੋਂ ਛੋਟ ਛਾਪਾ ਇਹਦਾ ਕਰ ਦਾਂਗੇ। ਮੁੱਲ ਆਪਾਂ ਹਾਂ ਨਾਲੇ ਕਰਨੇ ਸਾਡੇ ਵਰਗੇ।
4200 ਬਸ ਜੀ।
ਹਾਂਜੀ,
ਲਓ ਵੀ 42,000 ਦੇ ਵਿੱਚੋਂ ਛੋੜ ਚ ਆਪਾਂ ਬੱਚਾ ਕਿੱਥੇ ਆ?
ਆਓ ਪਰਲੇ ਬੰਨੇ ਬੈਠਾ ਜੀ।
ਆ ਬੈਠਾ ਜਿਹੜਾ ਲਾਲ ਬੱਚਾ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਬੱਚਾ ਜੀ ਉਹਦਾ।
ਆਹ ਵੇਖੋ ਜੀ, ਅੱਜ 12 13 12 13 13 ਦਿਨਾਂ ਦਾ ਜਿਹੜਾ, ਠੀਕ ਹੈ ਜੀ।
ਹਾਂ, ਬਾਕੀ ਐ ਬਿਲਕੁਲ ਫੁੱਲ ਕਾਇਮ ਆ।
ਆ ਲਓ ਜੀ, ਇਹ ਧੁੱਪ ਦਾ ਆਨੰਦ ਲੈ ਰਿਹਾ ਨਾ।
ਇਹ ਧੁੱਪ ਦੇ ਆਨੰਦ ਲੈਣ ਡਿਆ ਜੀ।
ਆਹੋ ਆ ਚੰਗਾ ਆ ਬੱਚਾ ਮਗਰ, ਠੀਕ ਆ ਜੀ।
ਲਓ ਜੀ
ਐਕਟਿਵ ਆ ਬੱਚੇ ਜਿੰਨੇ ਵੀ ਤੁਹਾਨੂੰ ਦਿਖਾਵਾਂਗੇ ਸਾਰੇ ਐਕਟਿਵ ਆ, ਢਿੱਲਾ ਮੱਠਾ ਕੋਈ ਨਹੀਂਗਾ। ਤੇ ਇਹ ਵਹਿੜ ਤੁਹਾਨੂੰ 42,000 ਦੇ ਵਿੱਚੋਂ ਮਾਣ ਤਾਨ ਹੋ ਕੇ ਮਿਲ ਜੂਗੀ। ਅੱਗੇ ਨੈਕਸਟ ਹਰਜੀਤ ਆਪਣੇ ਕੋਲ ਜਿਹੜੀ ਆ ਗਈ ਬਲੈਕ ਰੰਗ ਦੇ ਵਿੱਚ।
ਸੰਧੂ ਸਾਹਿਬ, ਇਹਦਾ ਕੋਈ ਸੂਆ ਤੀਜਾ ਗਿਣ ਲੇ, ਕੋਈ ਦੂਜਾ ਗਿਣ ਲੇ, ਆਪਣੀ ਸਮਝ ਲਾਵੇ ਕੀ ਕੋਈ।
ਹਾਂਜੀ ਹਾਂਜੀ, ਹਾਂ
ਠੀਕ ਹੈ ਜੀ। ਤੇ ਇਹ ਗੱਭਣ ਆ, ਤਿਆਰੀ ਇਹਦੀ ਅਜੇ ਕੱਚੀ ਪੱਕੀ ਆ, ਕਿਉਂਕਿ ਦਿਨ ਅਜੇ ਕੱਢਦੀ ਕਰਮਾਂ ਵਾਲੀ, ਢਿੱਲਾਂ ਢੁੱਲਾਂ ਬਥੇਰੀਆਂ ਵਾ, ਅਜੇ ਕਰਮਾਂ ਵਾਲੀ ਬਸ ਲਈ ਫਿਰਦੀ ਕੋਨਾ ਕੋ ਕਰੂਗੀ ਕੋਨਾ ਕੋ।
ਹਾਂਜੀ, ਅੱਛਾ, ਹਾਂ ਹਾਂ ਹਾਂ। ਲਓ ਵੀ ਇਹ ਦੋਸਤੋ ਅਜੇ ਕੱਚੀ ਆ, ਕੋਈ 5 7 5 7 8 ਦਿਨਾਂ ਦੀ ਬਣ ਜੂਗੀ ਕਰਮਾਂ ਵਾਲੀ। ਜਦੋਂ ਲਾਹੇ ਬਣਾਏ ਤੇ ਪਸ਼ੂ ਪੈ ਗਿਆ, ਠੀਕ ਆ ਜੀ। ਤੇ ਸਮਝ ਲਓ ਵੀ ਅੱਜ ਹੋਰ ਤੇ ਕੱਲ ਹੋਰ ਤੇ ਪਰਸੋਂ ਹੋਰ ਗੱਲਬਾਤ ਬਣ ਜਾਣੀ ਆ।
ਇਹ ਵੀ ਤਕਰੀਬਨ ਕੋਈ ਜਰਸੀ ਦਾ ਤੇ ਕੋਈ HF ਦਾ ਕ੍ਰੋਸ ਹੀ ਮੰਨ ਲਵੇ, ਠੀਕ ਹੈ ਜੀ। ਕੱਦ ਦਾ ਤਕਰੀਬਨ ਵੱਡਾ, ਮੀਡੀਅਮ ਆਪਾਂ ਜਾਂ ਛੋਟੀ ਹਾਈਟ ਨਹੀਂ ਕਵਾਂਗੇ, ਮੀਡੀਅਮ ਤੋਂ ਪਲੱਸ ਹਾਈਟ ਆ। ਤੇ ਥੋੜੀ ਜਿਹੀ ਸਾਂਭ ਸੰਭਾਲ ਕੇ ਜਿਹੜਾ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ, ਠੀਕ ਹੈ ਜੀ। ਥੋੜੀ ਜਿਹੀ ਉੱਪਰੋਂ ਰੁੱਖੀ ਆ, ਸਾਂਭ ਸੰਭਾਲ ਦੇ ਵਿੱਚੋਂ ਘੱਟ ਨਿਕਲੀ ਆ, ਠੀਕ ਹੈ ਜੀ। ਬਾਕੀ ਵਹਿੜ ਚੰਗੀ ਆ, ਜਿੰਨੀ ਵੀ ਆ ਗੱਭਣ ਤਿਆਰੀ ਦੇ ਉੱਤੇ ਆ, ਥੱਲੇ ਲੇਵੇ ਦੀ ਸਾਫ ਸੁਥਰੀ ਆ। ਸੋ ਚਾਰੇ ਥਣ ਸੋਹਣੀ ਸਪੇਸ ਵੰਡ ਤੇ ਆਹ ਫੇਸ ਫੂਸ ਕੁਆਲਿਟੀ ਆ, ਛੋਟਾ ਕੰਨ ਆ ਤੇ ਕੋਈ ਭਰਾ HF ਦਾ ਤੇ ਜਰਸੀ ਦਾ ਕ੍ਰੋਸ ਮੰਨ ਕੇ ਸੌਦਾ ਕਰ ਲਵੇ ਤੇ 5-7 ਦਿਨ ਆਰਾਮ ਨਾਲ ਇਹਨੇ ਲੈ ਜਾਣੇ ਆ ਜੀ। ਸੋ ਬਾਕੀ ਹੋਰ ਹਰਜੀਤ ਵੀਰੇ ਥੋੜਾ ਜਿਹਾ ਲੇਵੇ ਲੂਵੇ ਤੇ ਦਿਖਾ ਦਿਓ ਵੀ। ਆਹ ਵੇਖੋ। ਲਓ ਜੀ।
ਬਹੁਤ ਢਿੱਲਾਂ ਢੁੱਲਾਂ ਸੰਧੂ ਸਾਹਿਬ ਇਹਦੀਆਂ ਜੀ।
ਸੋ ਢਿੱਲਾ ਕਾਫੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਬੁੱਕਾਂ ਦੇ ਬੁੱਕ ਢਿੱਲ ਆ। ਤੇ ਇਹ ਵੱਛੀ ਅੱਜ ਹਰਜੀਤ ਕਿੰਨੇ ਦੀ ਦੇ ਰਿਹਾ ਵੀਰ?
ਸੰਧੂ ਸਾਹਿਬ, ਜੇ ਆਪਾਂ ਰਾਜੀ ਰੂਜੀ ਹੁੰਦੀ ਤੇ ਤਿਆਰੀ ਤੇ ਹੁੰਦੀ ਫੇਰ ਆਪਾਂ ਮੁੱਲ ਹੋਰ ਕਰਨਾ ਸੀ।
ਹਾਂਜੀ ਹਾਂਜੀ,
ਐ ਚਲੋ ਜਿਹੜੇ ਹਿਸਾਬ ਨਾਲ ਹੈਗੀ ਆਪਾਂ ਇਹਦਾ ਵੀ ਛੋਟ ਛਾਪਾ ਕਰ ਦਾਂਗੇ 42,000 ਚ।
42 ਚੋਂ।
ਹਾਂਜੀ, ਇਹਦਾ ਵੀ ਮਾਨ ਮੂਨ ਕਰ।
ਲਓ ਵੀ 42,000 ਮਿੱਠੇ ਮਿੱਠੇ ਮੁੱਲ ਆ, ਠੀਕ ਆ ਜੀ। ਗਰਮੀ ਸ਼ੁਰੂ ਹੋ ਗਈ ਆ ਤਕਰੀਬਨ ਤੇ ਉਹੋ ਜਿਹੇ ਭਾਅ ਪੜਤੇ ਬਿਲਕੁਲ ਜਾਇਜ਼ ਜਾਇਜ਼ ਬਹੁਤੇ ਵੀਰਾਂ ਨੇ ਪਸ਼ੂ ਪਾਲਣੇ ਆ।
ਬਾਕੀ ਹੈ ਵੀ ਗਰਮੀ ਵਾਲੀਆਂ ਹੀ ਆ।
ਬਹੁਤ ਵਧੀਆ, ਠੀਕ ਆ ਜੀ। 42,000 ਚ ਮਾਨਤਾਨ। ਇੱਧਰ ਹਰਜੀਤ ਇੱਕ ਆਹ ਵੈੜ ਆਪਣੇ ਕੋਲ ਆ ਗਈ,
ਇਹਨੂੰ ਵੰਗਾ ਪਾਉਂਦੇ
ਠੀਕ ਹੈ ਜੀ।
ਹੈ ਸੰਧੂ ਸਾਹਿਬ। ਇਹ ਵੀ ਕੋਈ ਆਪਣੀ ਵੀਰ ਭਰਾ ਸਮਝ ਲਾਵੇ ਸੂਏ ਦੀ, ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਆ ਹਾਂਜੀ, ਮਗਰ ਬੱਚਾ
ਇਹਦੇ ਮਗਰ ਵੱਛਾ ਜੀ, ਠੀਕ ਹੈ। ਸੂਈ ਨੂੰ ਅੱਜ ਕੋਈ ਹੋ ਗਏ ਹੋਣਗੇ ਇਹਨੂੰ ਤਕਰੀਬਨ 20 ਤੋਂ ਲੈ ਕੇ 25 ਦਿਨ, ਮਹੀਨਾ ਵੀ ਹੋ ਸਕਦਾ, ਮਹੀਨੇ ਅੰਦਰ ਮੰਨ ਕੇ ਚੱਲ ਕੇ ਸਿੱਧਾ।
ਮਹੀਨੇ ਤੋਂ ਅੰਦਰ ਵਾਰੀ ਆ, ਠੀਕ ਆ।
ਹਾਂਜੀ ਹਾਂਜੀ, ਉਹ ਬੱਚਾ ਬੈਠਾ ਵੇ।
ਬੱਚਾ ਮਗਰ।
ਹਾਂਜੀ, ਮਗਰ ਵੱਛਾ ਜੀ।
ਤੇ ਇਹ ਕਿੰਨੇ ਕੁ ਦੁੱਧ ਤੇ ਹੋਣਾ?
ਸੰਧੂ ਸਾਹਿਬ, ਐ ਵੇਲੇ ਦੁੱਧ ਦੇ ਥੱਲੇ 14 ਲੀਟਰ ਹੀ ਆ, ਕੋਈ 12-13 ਲੀਟਰ ਦੀ ਮੇਰੀ ਵੀਰ ਕੋਈ ਧਾਰ ਨਾ ਮਾਰੇ ਤੇ ਭਾਵੇਂ ਕੋਈ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਹਾਂ ਹਾਂ, ਠੀਕ ਹੈ ਜੀ। ਲਓ ਵੀ 12 ਲੀਟਰ ਦੋਸਤੋ ਇਹਦੇ ਥੱਲੇ ਹੁਣ ਜਿਹੜਾ ਦੁੱਧ ਹਾਜ਼ਰ ਆ, ਠੀਕ ਹੈ ਜੀ, 12 ਲੀਟਰ।
ਪਲੱਸ ਹੋਗਾ ਜੀ।
ਆਹ ਥਣ ਥੁਣਾ ਤੁਸੀਂ ਪ੍ਰੋਪਰ ਦੇਖ ਲਓ, 25 ਦਿਨ ਮਹੀਨਾ ਉਹ ਤੁਸੀਂ ਵੇਖ ਲਓ, ਠੀਕ ਹੈ ਜੀ। ਇੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਤੇ ਸੂਬਿਆਂ ਦੇ ਵਿੱਚ ਕੋਈ ਦੂਜਾ ਮੰਨ ਕੇ ਭਾਵੇਂ ਸੌਦਾ ਕਰ ਲਵੇ, ਠੀਕ ਹੈ ਜੀ। ਚਿਹਰੇ ਮੋਹਰੇ ਤੋਂ ਬਾਕੀ ਪ੍ਰੋਪਰ ਤੁਸੀਂ ਆ ਦੇਖ ਹੀ ਲਈ ਆ ਤੇ ਕ੍ਰੋਸ ਬਰੀਡ। ਲਓ ਜੀ, ਠੀਕ ਆ ਜੀ। ਸੋ ਚੱਡੇ ਚੁੱਡੇ ਦੀ ਥੱਲੇ ਝੋਲੇ ਝਾਲੇ ਦੀ ਚੰਗੀ ਆ, ਠੀਕ ਆ।
ਦੁੱਧ ਸੰਧੂ ਸਾਹਿਬ ਇਹਦੇ ਥੱਲੇ 14 ਲੀਟਰ ਹੀ ਆ, 12 ਲੀਟਰ ਆਪਾਂ ਤਾਂ ਕਹਿੰਦੇ ਕਿ ਚਲੋ ਵੀਰ ਭਰਾ ਕੋਈ ਜਾਂਦੀ ਆ ਡੰਗਰ ਪੈਂਦੇ ਪੈਂਦਾ ਵੀ 1-2 ਕਿਲੋ ਡੰਗਰ ਤੁਹਾਡੇ ਡਾ ਜਾਂਦਾ, ਠੀਕ ਹੈ।
ਆ ਆ ਠੀਕ ਆ। ਤੇ ਬਾਕੀ ਤੁਹਾਨੂੰ ਦੱਸਿਆ ਹਰਜੀਤ, ਜੂੜ ਜੜ ਮਾੜਾ ਮੋੜ ਪੈਂਦਾ ਨਾ ਇਹਨੂੰ?
ਮਰਜ਼ੀ ਹੈ ਜੀ।
ਲੋੜ ਜੀ?
ਹਾਂ, ਬੰਦਾ ਆਪਣਾ ਨਹੀਂ ਪਾਉਂਦਾ।
ਅੱਛਾ ਠੀਕ ਆ।
ਹਾਂ, ਉਹ ਬਿਨਾਂ ਪਾਉਣ ਤੋਂ ਚੋਂਦਾ ਜੀ।
ਲਓ ਵੀ ਜੂੜ ਰੱਸੀ ਪਾਉਣ ਦੀ ਲੋੜ ਨਹੀਂ, ਠੀਕ ਹੈ ਜੀ।
ਹਾਂਜੀ ਹਾਂਜੀ,
ਜਿਹੜਾ ਵੀਰ ਚਵਾਈ ਚਵੂਈ ਕਰਦਾ, ਠੀਕ ਹੈ ਜੀ, ਉਹ ਵੀ ਦੱਸ ਰਿਹਾ ਵੀ ਤਕਰੀਬਨ ਜੂੜ ਜੜ ਵੰਗਾ ਪਾਉਣ ਦੀ ਲੋੜ ਨਹੀਂ ਗੀ। ਤੇ ਆਹ ਜਿਹੜਾ ਲੇਵਾ ਹਵਾਨਾ ਤੁਸੀਂ ਕਰ ਸਕਦੇ ਹੋ ਚੈੱਕ, ਠੀਕ ਹੈ ਜੀ। ਨੇੜੇ ਤੋਂ ਥਣ ਤੁਹਾਨੂੰ ਦਿਖਾਤਾ। ਪਸਮ ਪਸਮ ਕੇ ਥਣ ਹੋਰ ਵੀ ਆ ਜਾਂਦਾ ਹੱਥੀ।
ਨਹੀਂ ਨਹੀਂ, ਠੀਕ ਹੈ, ਕਿਸ ਤਰ੍ਹਾਂ ਵੀ ਚੋ ਲਓ, ਕੋਈ ਗੱਲ ਨਹੀਂ। ਨਵੇਂ ਥਾਂ ਜਾ ਕੇ ਅਗਰ ਪਾਉਣਾ ਪੈ ਜਾਏਗਾ।
ਪਸਮ ਪਸਮ ਕੇ ਮਾਂ ਥਾਣ ਹੋਰ ਕੱਢ ਆਉਂਦੀ ਹੈ।
ਖਾਣਾ ਪਸਮ ਕੇ ਕੱਢ ਆਉਂਦੀ ਆ, ਪੂਰੇ ਹੱਥ ਨਾਲ ਚੋਈ ਜਾਂਦੀ ਆ।
ਹਾਂ
ਚਾਰੋਂ ਥਣ ਵਧੀਆ ਹੈਗੇ, ਉੱਤੋਂ ਸਾਰਾ ਦੁੱਧ ਆਉਂਦਾ।
ਠੀਕ ਆ। ਇਹ ਹਰਜੀਤ ਕੀ ਮੁੱਲ ਦੱਸਿਆ ਤਾਂ ਫਿਰ?
ਸੰਧੂ ਸਾਹਿਬ ਇਹਦਾ ਵੀ 42,000 ਚ ਮਾਨਤਾਨ ਕਰਦੇ ਆ।
42 ਚੋਂ।
ਹਾਂਜੀ, ਇਹਦਾ ਵੀ ਮਾਨਤਾਨ।
ਚਲੋ ਬਈ ਲਓ ਵੀ 42 42 ਦਾ ਪੜਤਾ, ਠੀਕ ਆ ਜੀ। ਜਿਹੜੀ ਵੀ ਵੈੜ ਜਿਹੜੇ ਵੀ ਫਾਰਮਰ ਭਰਾ ਨੂੰ ਪਸੰਦ ਆਊਗੀ ਉਹ ਤੁਸੀਂ ਵਿਚਾਰ ਲਾ ਲਿਓ, ਮਾਨਤਾਨ ਉਹ ਵੱਖਰੇ ਤੌਰ ਤੇ ਹੋ ਜਾਊਗਾ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮਾਨਤਾਨ ਹੋਊਗਾ ਸਾਰੀਆਂ ਦਾ ਹੀ।
ਇੱਕ ਹਰਜੀਤ ਆ ਮੱਝ ਆ ਗਈ ਆਪਣੇ ਕੋਲ ਇੱਕ, ਇਹ ਵੀ ਵਿਕਾਊ ਆ ਤੇ ਇਹ ਸੂਈ ਆ।
ਹਾਂਜੀ ਸੰਧੂ ਸਾਹਿਬ ਸੂਈ ਆ, ਮਗਰੇ ਦੇ ਕੱਟੀ ਆ।
ਹਾਂਜੀ,
ਠੀਕ ਹੈ ਜੀ, ਕੋਈ 25 ਦਿਨ ਦਾ ਸੂਆ ਇਹਦਾ।
25 ਕੁ ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਆ ਜੀ,
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੋਊਗਾ ਕੋਈ 12 ਲੀਟਰ ਤੋਂ ਪਲੱਸ।
ਓਕੇ।
ਠੀਕ ਹੈ ਜੀ, 11 ਲੀਟਰ ਦੀ ਆਪਣੀ ਗਰੰਟੀ ਹੋਊਗੀ।
ਹਾਂ, ਅੱਛਾ ਜੀ,
ਘਰੇ ਆ ਕੇ ਮੇਰਾ ਵੀਰ ਕੋਈ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ।
ਹਾਂ ਹਾਂ ਹਾਂ।
ਹਾਂਜੀ,
ਲਓ ਜੀ, 12 ਲੀਟਰ ਇਹਦੇ ਥੱਲੇ ਹੁਣ ਹੈਗਾ ਮੌਕੇ ਤੇ।
ਮੌਕੇ ਤੇ ਹੈਗਾ ਜੀ,
ਲਓ ਜੀ, 12 ਲੀਟਰ ਹੁਣ ਮੌਕੇ ਤੇ, ਮਗਰ ਕੱਟਾ ਇਹਦੇ ਕੱਟੀ ਆ।
ਕੱਟੀ ਆ ਜੀ।
ਹੁਣ ਦਿਖਾ ਦਿੰਦੇ ਆ, ਠੀਕ ਆ ਜੀ। 25 ਕੁ ਦਿਨ ਦਾ ਸਮਾਂ, ਮਗਰ ਕੱਟੀ ਆ ਤੇ 12 ਕਿਲੋ ਧਾਰਾਂ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਚਾਰੇ ਥਣ ਚੋਣ ਚਵਾ ਤੇ ਕੋਈ ਡਿਫੈਕਟ ਕੀ ਗੱਲ ਬਾਤ ਨਹੀਂ।
ਕੋਈ ਫਾਲਟ ਨਹੀਂ ਸੰਧੂ ਸਾਹਿਬ, ਆਇਆ ਕੋਈ ਭੂਰ ਛੱਟਾ ਕਿਸੇ ਚੀਜ਼ ਦਾ ਕੋਈ ਨਹੀਂ, ਬਰਾਬਰ ਧਾਰ ਨਾ ਧਾਰ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ 12 ਕਿਲੋ ਦੁੱਧ ਆ ਇਸ ਮੈਂਹ ਦੇ ਥੱਲੇ, ਠੀਕ ਆ ਜੀ। ਸੋ 25 ਦਿਨਾਂ ਦੀ ਸੂਈ ਆ। ਸੂਬਿਆਂ ਦੇ ਵਿੱਚ ਆਪਦੀ ਸਮਝ ਮੇਰਾ ਵੀਰ ਵੇਖ ਲਿਓ, ਕੋਈ ਤੀਜਾ ਮੰਨ ਕੇ ਸੌਦਾ ਕਰ ਲਏ, ਕੋਈ ਦੂਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਠੀਕ ਆ ਜੀ। ਪਰ ਦੁੱਧ 12 ਕਿਲੋ ਆ। ਬਾਕੀ ਚੱਡਾ ਚੁੱਡਾ ਟਾਈਮ ਤੋਂ ਟਾਈਮ ਹਰਜੀਤ ਵੀਰ ਐਡਾ ਹੀ ਬਖਾਲਾ ਬਖੂਲਾ ਤਿਆਰ ਕਰ ਲਈ ਸੀ।
ਬਖਾਲਾ ਸੰਧੂ ਸਾਹਿਬ ਬਹੁਤ ਜ਼ਿਆਦਾ ਧਿਆਨ ਕਰਦੀ ਹੈ, ਬਹੁਤ ਜ਼ਿਆਦਾ।
ਹਾਂ, ਚੌਰਸ ਲੇਵਾ ਮੁੱਢ ਤੋਂ ਖੜੀ ਥੱਬਿਆਂ ਤੇ ਥੱਬੇ।
ਹਾਂਜੀ, ਥੱਬਿਆਂ ਥੱਬੇ। ਬਾਕੀ ਸੰਧੂ ਸਾਹਿਬ ਇੱਕ ਨਾ ਆਪਾਂ ਬੇਨਤੀ ਥੋੜੀ ਜਿਹੀ ਨਿੱਕੀ ਜਿਹੀ ਕਰ ਦਈਏ।
ਕਰੋ ਜੀ।
ਪਿਛਲੀ ਵਾਰ ਆਪਾਂ ਮੱਝ ਵੀਡੀਓ 'ਚ ਪਾਈ ਸੀ।
ਇਹ ਪਾਈ ਸੀਗੀ।
ਹਾਂਜੀ, ਸੌਦਾ ਆਪਣਾ ਹੋ ਗਿਆ, 3000 ਰੁਪਏ ਵੀਰ ਦੀ ਸਾਈ ਆਈ ਜਗਰਾਉਂ ਤੋਂ ਵੀਰ ਸੀ।
ਓਕੇ, ਹਾਂਜੀ।
ਉਹਨਾਂ ਨੇ ਸ਼ਾਮੀ ਆ ਕੇ 4 ਵਜੇ ਮੱਝ ਚੋਂ ਦਿੱਤਾ 4 ਲੀਟਰ, ਆਪਾਂ 13 ਤੋਂ ਪਲੱਸ ਕਿਹਾ ਸੀ ਇਹਦਾ।
ਹੂੰ ਹੂੰ ਹੂੰ
ਠੀਕ ਹੈ ਜੀ, ਹੈਗਾ ਵੀ 4 ਲੀਟਰ ਦੁੱਧ ਤਾਂ। ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਬਾਈ ਜਾਂ ਤਾਂ ਤੁਸੀਂ ਰਾਤ ਰਹੋ, ਸਵੇਰੇ ਫੇਰ ਚੋਲਿਓ, ਆਪਣੀ ਤਸੱਲੀ ਕਰ ਲਓ। ਵੀ ਇੱਕ ਤੇ ਸਾਡਾ ਬੰਦਾ ਵਾ ਭੱਜਾ ਸੀ ਬੰਦਾ, ਇਹਨਾਂ ਦਿਨਾਂ ਦੇ ਦੌਰਾਨ ਦੌਰਾਨ ਬੰਦਾ ਸਾਡੇ ਕੋਲ ਤੀਜਾ ਆ ਗਿਆ ਜੀ।
ਹੂੰ ਹੂੰ ਹੂੰ
ਠੀਕ ਹੈ ਜੀ, ਤੀਜਾ ਬੰਦਾ ਸਾਡੇ ਕੋਲ ਆ ਗਿਆ ਤੇ ਉਹ ਵੀਰ ਨੂੰ ਮੈਂ ਬੇਨਤੀ ਕੀਤੀ, ਮੈਂ ਕਿਹਾ ਬਾਈ ਜਾਂ ਤਾਂ ਆਪਣੀ ਤਸੱਲੀ ਤੁਸੀਂ ਸਵੇਰੇ ਫੇਰ ਕਰ ਲਓ। ਉਹ ਕਹਿੰਦੇ ਨਹੀਂ ਹੁਣ 4 ਦਿੱਤਾ, ਸਵੇਰੇ ਆਪਣੇ ਇਹਨੇ ਨਹੀਂ ਦੇਣਾ ਸਾਨੂੰ ਪਤਾ। ਚਲੋ ਆਪਾਂ ਵੀ ਗੁਸਤਾਖੀ ਮਾਫ, ਵੀਰ ਆਇਆ ਸੀ ਤੇ ਆਪਣੇ ਕੋਲ ਗੱਡੀ ਵੀ ਨਾਲ ਲੈ ਕੇ ਆਇਆ, ਵੀ ਲੈਣੀ ਆਇਆ, ਉਹ ਕਿਹੜਾ ਵਿਚਾਰਾ ਉਦਾਂ ਆਇਆ ਸੀ। ਉਹਦੀ ਆਪਾਂ ਸਾਈ 3000 ਰੁਪਇਆ ਬਿਆਨਾ ਉਹਦਾ ਵਾਪਸ ਕਰਤਾ।
ਹੂੰ ਹੂੰ
ਹੁਣ ਮੇਰੇ ਵੀਰ ਜਿਹੜੇ ਵੀਰ ਨੇ ਚੋਣੀ ਆ ਨਾ, ਜਾਂ ਤਾਂ ਇੱਕ ਟਾਈਮ ਆਨਲਾਈਨ ਚ ਵਾਲੇ, ਦੂਜੀ ਟਾਈਮ ਆਪ ਆ ਕੇ ਚੋਲੇ, ਤੇ ਜਾਂ ਮੇਰਾ ਵੀਰ ਕੋਈ 2 ਟਾਈਮ ਚੋ ਕੇ ਲੈ ਕੇ ਜਾਵੇ।
ਹੂੰ।
ਇਹ ਨਹੀਂ ਹੈ ਕਿ ਕਿਉਂਕਿ ਸਵੇਰੇ ਹੀ ਸਾਡਾ ਬੰਦਾ ਚੋਣਿਆ ਚੋਣਿਆ 7 ਵਜੇ ਉੱਠਦਾ, ਚੋਣਿਆ ਚੋਣਿਆ ਮਾਲ ਡੰਗਰ 8 ਵੱਜ ਜਾਂਦੇ, ਇੱਕ 8 ਵਜੇ ਚ ਆ ਕੇ ਸ਼ਾਮ ਨੂੰ 4 ਵਜੇ ਆ ਕੇ ਮਾਈ ਥੱਲੇ ਬਹਿ ਜਾਣਾ ਤੇ ਕਹਿਣਾ ਦੁੱਧ ਪੂਰਾ ਕਰੋ, ਨਹੀਂ ਹੁੰਦਾ ਭਾਜੀ।
ਟਾਈਮ ਤੋਂ ਟਾਈਮ ਵਾਲੀ ਗੱਲ ਹੈ ਨਾ।
ਟਾਈਮ ਟੂ ਟਾਈਮ 2 ਟਾਈਮ ਚੋ ਸਵੇਰੇ ਉਹ ਟਾਈਮ ਖਾਲੀ ਕਰਾ ਦੋ, ਨਹੀਂ ਲੀਟਰ ਮਾਰਨੇ ਨਾ ਮਾਰੋ, ਸ਼ਾਮਾਂ ਨੂੰ ਆ ਕੇ ਉਸੇ ਟਾਈਮ ਆ ਕੇ ਡੰਗਰ ਖਾਲੀ ਆਪਣਾ ਚੋ ਤੇ ਲੀਟਰ ਮਾਰੋ।
ਬਿਲਕੁਲ ਸਮੇਂ ਤੋਂ ਸਮੇਂ, ਬਿਲਕੁਲ। ਬਸ ਬਸ। ਨਹੀਂ ਨਹੀਂ, ਉਸ ਤਰ੍ਹਾਂ ਦਾ ਪਤਾ ਕੁਝ ਨਹੀਂ ਲੱਗਦਾ ਕਿ ਉਸ ਤਰ੍ਹਾਂ ਦਾ ਕਿਸੇ
ਹਾਂਜੀ
ਕੋਈ 4-5 ਘੰਟੇ ਪਹਿਲਾਂ ਹੀ ਆਪਾਂ ਚੋਣ ਬਹਿ ਜਾਂਗੇ ਤੇ ਆਪਾਂ ਨੂੰ ਕੀ ਪਤਾ ਲੱਗਣਾ, ਠੀਕ ਆ ਜੀ।
ਹਾਂਜੀ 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 ਹਾਂਜੀ, ਕਿਉਂਕਿ ਇਹ ਬਰੋਬਰ ਹੀ ਫਰਕ ਪੈ ਜਾਂਦਾ ਇਸ ਚੀਜ਼ ਦਾ। ਤੇ ਚਲੋ ਇਹ ਮੈਂ ਨਹੀਂ ਆਂਦਾ ਕਿ ਇਹ ਬੰਦੇ ਗਲਤ ਆ, ਅਗਲੇ ਦੇ ਮੰਨਣ ਚ ਨਹੀਂ ਉਹਦੇ ਕੀਤਾ ਬਾਈ 8 ਵਜੇ ਚੋਈ, ਉਹਨਾਂ ਕਹਿੰਦੇ ਨੇ 4 ਵਜੇ ਦੀ ਚੋਈ ਆ।
ਲਓ ਜੀ, ਠੀਕ ਆ ਜੀ। ਬਸ ਬਸ ਜੀ, ਨਹੀਂ ਸਮੇਂ ਤੋਂ ਸਮਾਂ ਆਪਦਾ ਦੋ ਟਾਈਮ ਚੋਣ, ਸੁਬਾਹ ਆਣ ਕੇ 6 ਵਜੇ, ਸ਼ਾਮ ਨੂੰ ਫਿਰ 6 ਵਜੇ ਚੋਣ।
ਹਾਂਜੀ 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 ਹਾਂਜੀ।
ਲਓ ਜੀ, ਇਹ ਗੱਲਬਾਤ ਆ, ਠੀਕ ਆ ਜੀ, ਟਾਈਮ ਤੋਂ ਟਾਈਮ ਚੋ ਲਿਓ। 12 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਕੀ ਮੁੱਲ ਦੀ ਆ?
ਸੰਧੂ ਸਾਹਿਬ, ਇਹਦਾ ਵੀ 80,000 ਚ ਮਾਨਤਾਨ ਕਰਨਾ ਆਪਾਂ, ਛੋਟ ਛਾਪਾ ਕਰਾਂਗੇ, 2000 ਛੱਡਾਂਗੇ, 78,000 ਦੀ ਜਸ਼ਨ ਹੋ ਗਈ ਹੈ।
80,000 ਚੋਂ। ਠੀਕ ਆ ਜੀ।
ਹਾਂਜੀ।
ਲਓ ਵੀ 80,000 ਦੇ ਵਿੱਚੋਂ 2000 ਲੈਸਾ, 78,000 ਦੀ ਇਹ ਮੈਂਹ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਆ
ਬਾਕੀ ਸੰਧੂ ਸਾਹਿਬ, ਜਿੰਨੇ ਆਪਾਂ ਡੰਗਰ ਪਾਏ ਆ, ਜੋ ਡਿਟੇਲ ਦੱਸੀ ਆ ਉਹ ਨਾ ਨਿਕਲੇ, ਅਗਲੇ ਦੀ ਸਾਈ ਅਗਲੇ ਦੇ ਘਰ ਅਸੀਂ ਦੇਣਦਾਰ ਆ।
ਆ ਹਾਂ ਆ ਬਿਲਕੁਲ ਜੀ, ਬਿਲਕੁਲ
ਤੇ ਜਿਹੜੀ ਡਿਟੇਲ ਅਸੀਂ ਦਿੱਤੀ ਆ ਉਹਦੇ ਅਕੋਰਡਿੰਗ ਜੇ ਬੰਦਾ ਅਗਲੇ ਆਖੇ ਉਹ ਤੋਂ ਬਾਅਦ ਕੋਈ ਨਹੀਂ ਨਹੀਂ ਆਪਣਾ ਮੁੱਕਰਦਾ ਵਾ, ਤੇ ਉਹਦੇ ਵਿੱਚ ਬਾਈ ਆਪਾਂ ਕੋਈ ਦੇਣਦਾਰ ਨਹੀਂ ਇਸ ਚੀਜ਼ ਦੇ, ਕਿਉਂਕਿ ਦੋ ਦੋ ਤਿੰਨ ਤਿੰਨ ਡੰਗਰ ਡਕਾ ਕੇ ਹੁਣ ਦੁਬਾਰਾ ਮੈਨੂੰ ਪਾਈ ਆ, ਦੁਬਾਰਾ ਪਾਉਣੀ ਪੈਣ ਡਈ।
ਬਿਲਕੁਲ ਜੀ, ਬਿਲਕੁਲ।
ਮੈਨੂੰ ਪਤਾ ਵੀ ਅਗਲਾ ਕੀ ਸੋਚੂਗਾ ਵੀ ਕਿਉਂ ਪਾਈ ਆ, ਕਿਉਂ ਰਹਿ ਗਈ ਆ। ਉਹ ਬੰਦਾ ਅੱਜ ਪਾ ਆਉਣ ਡਿਆ ਵਾ, ਸਾਈ ਪਾ ਕੇ ਤੀਜੇ ਦਿਨ ਆ ਕੇ ਮੱਝ ਪਾਸ ਕਰਨ ਡਿਆ, ਠੀਕ ਹੈ ਜੀ, ਔਖਾ ਹੋ ਜਾਂਦਾ।
ਹਾਂ ਹਾਂ ਹਾਂ
ਤੇ ਬਾਕੀ ਭੂਰ ਛੱਟਾ ਥਣ ਵੱਧ ਘੱਟ ਪਹਿਲਾਂ ਜ਼ਿਕਰ ਕਰਾਂਗੇ ਪਾ ਕੇ ਤਸੱਲੀ।
ਆ ਆ ਆਨਲਾਈਨ ਚਵਾ ਲਓ, ਘੱਟੋ ਘੱਟ ਆਨਲਾਈਨ ਵੀ ਤਾਂ ਪਤਾ ਲੱਗ ਹੀ ਜਾਂਦਾ ਵੀ ਭੂਰ ਛੱਟਾ ਕਿਹੇ ਰਕਮ ਦਾ।
ਹਾਂ, ਆ ਭੂਰ ਛੱਟਾ ਪਤਾ ਲੱਗ ਜਾਂਦਾ।
ਤੇ ਇੱਕ ਹਰਜੀਤ ਵੀਰੇ ਨੰਬਰ ਬੋਲ ਦਈਏ ਆਪਣਾ।
ਹਾਂ, ਨੰਬਰ ਆਪਣਾ 81469 53927।
ਹਾਂ
WhatsApp, Google Pay, PhonePe ਸਭ ਕੁਝ ਇਸ ਨੰਬਰ ਤੇ ਚੱਲਦਾ ਜੀ।
ਠੀਕ ਆ ਜੀ।
ਹਾਂਜੀ
ਤੇ ਜਿਹੜਾ ਪਸ਼ੂ ਪਸੰਦ ਆ ਵੀ ਪਾ ਦਿਓ, ਕਰ ਦਿਓ ਗੂਗਲ ਪੇ, ਸਾਈ ਪੈਨੇ ਕਰੋ ਤੇ ਮੇਰਾ ਭਰਾ ਇੱਥੇ ਆਣ ਕੇ ਚਵਾਈਆਂ ਕਰੋ, ਤਸੱਲੀਆਂ ਕਰੋ।
ਹਾਂ ਹਾਂਜੀ। ਬਾਕੀ ਸੰਧੂ ਸਾਹਿਬ, ਆਪਣੀਆਂ ਤਿੰਨ ਗਾਵਾਂ ਗਈਆਂ ਵਾ ਭੁਲੱਥ ਪਿੰਡ ਦੇ ਵਿੱਚ, ਤੇ ਉਹ ਬੰਦਾ ਮੈਨੂੰ 10,000 ਰੁਪਏ ਸਾਈ ਪਾ ਕੇ ਕਹਿੰਦਾ ਵੀਰ ਤਿੰਨੇ ਲੱਦ ਲਿਆ, ਤਿੰਨੇ ਲੱਦ ਕੇ ਲਾਹ ਕੇ ਆਇਆ ਵਾ।
ਹਾਂ ਹਾਂ ਹਾਂ
ਉਹ ਬੰਦੇ ਨੇ ਅਗਲੇ ਦਿਨ ਚੇਚਾ ਫੋਨ ਕੀਤਾ, ਕਹਿੰਦਾ ਬਾਈ ਜੋ ਤੂੰ ਕਿਹਾ ਉਹ ਨਿਕਲਿਆ, ਕੋਈ ਥਣ ਵੱਧ ਘੱਟ ਨਹੀਂ, ਬਿਨ ਬੱਚੇ ਵਾਲੀਆਂ ਐ ਤਸੱਲੀ ਨਾਲ ਟੇਕੇ ਮੇਰੀਆਂ ਦੁੱਧ ਪੂਰਾ ਦਿੱਤਾ।
ਹਾਂ ਹਾਂ ਆ ਆ
ਆਪਣਾ ਹੌਸਲਾ ਵਾਧਾ ਵਾ, ਅਗਲੇ ਦਾ ਆਪਣਾ ਇੱਕ ਦਿਨ ਉਹ ਗਾਹਕ ਬਣ ਗਿਆ ਪੱਕਾ।
ਹਾਂ ਬਣ ਗਿਆ, ਬਿਲਕੁਲ ਬਿਲਕੁਲ।
ਦੂਜੀ ਗੱਲ ਆਪਣਾ ਹੌਸਲਾ ਵਾਧਾ ਵੀ ਯਾਰ ਬੰਦੇ ਨੇ ਆਪਾਂ ਨੂੰ ਮਤਲਬ ਆਪਣਾ ਕਰਜ਼ ਕੀਤਾ ਤੇ ਆਪਾਂ ਗਾਂਹ ਵੀ ਇਸ ਚੀਜ਼ ਨੂੰ ਚੰਗੀ ਚੀਜ਼ ਦੇਣੀ ਆ।
ਵਿਸ਼ਵਾਸ, ਉਹਦਾ ਵਿਸ਼ਵਾਸ ਬਣ ਗਿਆ ਗਾਂਹ ਤਾਂ ਜਿੰਨਾ ਕਿ ਵੀਰ ਆਪਣਾ ਲੰਮਾ ਵਰਤਣ ਵਾਲਾ।
ਉਹ ਵੀਰ ਨੇ ਮੈਨੂੰ ਇਹ ਬੇਨਤੀ ਕੀਤੀ ਆ ਕਿ ਵੀ ਆਪਣੀ ਡੇਅਰੀ ਆ, ਕੋਈ ਹੱਥਲ ਡੰਗਰ ਆਵੇ ਜਾਂ ਤੇਰੇ ਕੋਲ ਜਿਹੜਾ ਟਿਕਿਆ ਹੋਵੇ, ਬੇਝਿਜਕ ਮੇਰੇ ਕਿੱਲੇ ਦੇ ਘੱਲ ਕੇ ਫੋਨ ਕਰਦੀਂ, ਭਾਜੀ ਗਾਂ ਭੇਜਤੀ, ਮੱਝ ਭੇਜਤੀ।
ਹਾਂ ਠੀਕ ਆ, ਵਿਸ਼ਵਾਸ ਯਕੀਨ ਬਣ ਗਿਆ ਉਹ।
ਇਹ ਵਿਸ਼ਵਾਸ ਬਣ ਗਿਆ ਨਾ ਮੇਰਾ ਉਸ ਚੀਜ਼ ਤੇ। ਹਾਂਜੀ ਹਾਂਜੀ, ਇਹ ਬਣਾਇਆ ਬੰਦਾ ਵੀਰ।
ਬਿਲਕੁਲ ਹਰਜੀਤ ਭਾਈ ਇਸੇ ਤਰ੍ਹਾਂ ਹੀ ਆ। ਤੇ ਬਿਲਕੁਲ ਜੀ ਬਿਲਕੁਲ, ਬਣਾਉਣ ਲੱਗਾ ਤਾਂ ਸਾਰੀ ਉਮਰ ਲੰਘ ਜਾਂਦੀ ਗੱਲ ਕਰਦੀ ਆ, ਵਿਗਾੜਨ ਲੱਗਾ ਤੁਹਾਨੂੰ ਪਤਾ ਵੀ ਕਿਹਨੂੰ 100 ਪਸ਼ੂ ਚੰਗੇ ਘਰ ਤੇ ਇੱਕ ਵੀ ਮਾੜਾ ਦੇਤਾ ਸਾਰਾ ਕਾਰੋਬਾਰ ਠੱਪ ਹੋ ਗਿਆ।
ਹਾਂਜੀ ਹਾਂ, ਬਸ ਬਸ ਕਾਰੋਬਾਰ ਠੱਪ ਹੋ ਜਾਂਦਾ। ਹਾਂਜੀ,
ਤੇ ਵਿਸ਼ਵਾਸ ਜ਼ਰੂਰ ਆ, ਵਕਾਰ ਜ਼ਰੂਰ ਬਣਾਉਣਾ ਚਾਹੀਦਾ। ਤੇ ਅੱਜ 200 ਐਨੀਮਲ ਸੀਗੇ ਨਾਲ ਸੀਗੇ ਵੀਰ ਹਰਜੀਤ ਦੇ ਫਾਰਮ ਤੇ ਇਸ ਕਿੱਲੇ ਤੇ ਪਿੰਡ ਢੋਟੀਆਂ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।